ਦੇਖ ਭਾਈ, ਗੱਲ ਇਹ ਆ, ਤੇਰਾ ਫੈਸਲਾ ਤੇਰੇ ਹੱਥ ਦੇ ਵਿੱਚ ਆ, ਠੀਕ ਆ ਕਿ ਨਹੀਂ? ਜੋ ਤੂੰ ਕਰੇਂਗੀ ਉਹੀ ਹੋ ਜਾਣਾ। ਦੋਨੇ ਭਰਾ ਮੇਰੇ ਅੰਦਰ ਬੈਠੇ ਨੇ, ਆਰਾਮ ਕਰਨਾ ਆਰਾਮ ਕਰ ਲਾ, ਨਹੀਂ ਆਪਦਾ ਤੂੰ ਉਹਨਾਂ ਨਾਲ ਗੱਲ ਕੋਈ ਕਰਨੀ ਕਿਸੇ ਕਿਸਮ ਦੀ ਗੱਲ, ਸਲਾਹ ਮਸ਼ਵਰਾ ਕਰ ਸਕਦੀ ਆ ਤੂੰ, ਠੀਕ ਆ? ਮੈਂ ਚੱਲਿਆ।
ਕੁਲਵਿੰਦਰ ਯਾਰ, ਬਾਈ ਆਪਾਂ ਨੂੰ ਕਿਹੜੇ ਚੱਕਰਾਂ 'ਚ ਪਾਈ ਫਿਰਦਾ ਵਾ? ਲੈ ਆਹ ਫੇਰ ਆਈ ਖੜੀ ਹੈਗੀ ਹੁਣ, ਹੈ। ਉਦਣ ਆਪਣੇ ਤੋਂ ਝੂਠੇ ਸਾਈਨ ਕਰਾ ਕੇ ਲੈ ਗਈ ਵੀ ਵਿਆਹ ਕਰਾਉਣਾ ਵਿਆਹ ਕਰਾਉਣਾ ਵਾ। ਯਾਰ ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਹੈਗੀ।
ਉਹ ਆਪਣਾ ਵੱਡਾ ਬਾਈ ਆ, ਆਪਣੇ ਲਈ ਵਧੀਆ ਹੀ ਸੋਚੂਗਾ, ਆਪਾਂ ਨੂੰ ਵੀ ਗੱਲ ਮੰਨਣੀ ਓ ਪੈਣੀ ਆ।
ਹਾਂਜੀ, ਕਿਵੇਂ ਹੋ?
ਹਾਂਜੀ, ਤੁਸੀਂ ਫੇਰ ਆ ਗਏ। ਸਾਈਨ ਤਾਂ ਕਰਾ ਕੇ ਲੈ ਗਏ ਸੀ, ਹੁਣ ਕੀ ਕਰਨਾ ਓ?
ਮੇਰੀ ਗੱਲ ਤੁਹਾਡੇ ਬਾਈ ਜੀ ਨਾਲ ਹੋ ਗਈ। ਮੈਂ ਹੁਣ ਇੱਥੇ ਹੀ ਰਹਿਣਾ, ਉਹ ਇੱਥੇ ਹੀ ਰਹਿ ਕੇ ਹੀ ਮੈਂ ਆਪਣੇ ਵਿਆਹ ਦਾ ਫੈਸਲਾ ਲਵਾਂਗੀ। ਤੇ ਮੈਂ ਹੁਣ ਕਰਨਾ ਆਰਾਮ, ਤੇ ਤੁਸੀਂ ਦੋਨੇ ਜਣੇ ਚਲੋ ਆ। ਕੀ ਬਾਤ ਹੈ। ਸਿਆਣੇ ਨਾ ਸੱਚ ਹੀ ਕਹਿੰਦੇ ਨੇ ਕਿ ਵਿਆਹ ਦਾ ਫੈਸਲਾ ਨਾ ਸੋਚ ਸਮਝ ਕੇ ਹੀ ਲੈਣਾ ਚਾਹੀਦਾ। ਮੈਂ ਵੀ ਨਾ ਕਮਲੀ ਆ, 4 ਦਿਨਾਂ ਦੀ ਦੋਸਤੀ ਨੂੰ ਨਾ ਸਮਝ ਲਿਆ ਕਿ ਹਾਂ ਮੈਂ ਵੀ ਉੱਠ ਕੇ ਵਿਆਹ ਕਰਵਾ ਲਿਆ। ਤੇ ਚਲ ਕੋਈ ਨਾ, ਭੁਗਤਦੀ ਤਾਂ ਮੈਂ ਹੀ ਆ ਨਾ।
ਆ ਬਾਈ ਨੂੰ ਕੀ ਹੋ ਗਿਆ ਯਾਰ? ਪਹਿਲਾਂ ਉਹ ਕੁੜੀ ਤੋਂ ਸਾਈਨ ਕਰਾ ਲਏ ਆਪਣੇ, ਹੁਣ ਉਹਨੂੰ ਘਰੇ ਹੀ ਵਾੜ ਲਿਆ ਵੀ ਇੱਥੇ ਹੀ ਰਹੂਗੀ।
ਓ ਯਾਰ ਬਾਈ ਦਾ ਆਪਣਾ ਜਮੇ ਭੋਲਾ ਵਾ, ਕੋਈ ਪੁੱਛ ਗਿੱਛ ਨਹੀਂ ਕਰਦਾ, ਜਿਹਨੂੰ ਦੇਖਦਾ ਘਰੇ ਬਾੜ ਲੈਂਦਾ ਵਾ। ਪਰ ਇਹ ਆਪਣੇ ਘਰ ਦਾ ਮਾਮਲਾ ਵਾ, ਆਪਾਂ ਨੂੰ ਕੋਖ ਕੱਢਣੀ ਪੈਣੀ ਆ ਵੀ ਅਕਸਰ ਨੂੰ ਉਹ ਕਰਨ ਕੀ ਆਈ ਇੱਥੇ।
ਇਹ ਤਾਂ ਦੇਖਣਾ ਪੈਣਾ।
ਹਾਂ ਬਈ, ਕੀ ਗੱਲਾਂ ਹੁੰਦੀਆਂ ਪਈਆਂ ਐਵੇਂ? ਆ ਕੀ ਪਿਆਜ਼ ਕੱਟ ਦਿਓ? ਅੱਜ ਕੀ ਬਣਾਉਣਾ?
ਉਹ ਬਣਦਾ ਤਾਂ ਇੱਥੇ ਰੋਜ਼ ਹੀ ਕੁਛ ਨਾ ਕੁਛ ਹੈਗਾ ਹੀ ਆ, ਤੁਸੀਂ ਦੱਸੋ ਕੀ ਖਾਣਾ?
ਆਹੋ ਬਣਾਉਂਦੇ ਆ ਤੁਹਾਡੇ ਲਈ ਮੁਰਗਾ। ਹੈਂ, ਤੁਸੀਂ ਪਹਿਲਾਂ ਇਹ ਦੱਸੋ ਇੱਥੇ ਕਰਨ ਕੀ ਆਏ ਹੋ ਤੁਸੀਂ, ਕਿਹੜੇ ਕੰਮ ਆਏ ਹੋ?
ਉਹ ਬਣਾ ਲਓ ਬਣਾ ਲਓ, ਜਿਹੜਾ ਵੀ ਬਣਾਓਗੇ ਨਾ ਆਪਾਂ ਸਭ ਕੁਝ ਮਨਜ਼ੂਰ ਹੈ। ਨਾਲੇ ਜਿਹੜਾ ਤੁਸੀਂ ਬਾਰ-ਬਾਰ ਪੁੱਛ ਜਾਂਦੇ ਨਾ ਮੈਂ ਤੇ ਕੀ ਕਰਨ ਆਈ ਆ, ਮੈਂ ਨਾ ਆਪਣੇ ਵਿਆਹ ਦਾ ਨਾ ਮਸਲਾ ਹੱਲ ਕਰਨ ਆਈ ਹੋਈ ਹਾਂ।
ਨਾ ਤੇਰੇ ਵਿਆਹ ਦਾ ਮਸਲਾ ਹੱਲ ਨਹੀਂ ਹੋਇਆ ਹੈਗਾ ਹਲੇ, ਸਾਈਨ ਤਾਂ ਕਰਾ ਕੇ ਲੈ ਗਈ ਸਾਡੇ ਕੋਲੋਂ।
ਯਾਰ, ਮੈਂ ਕੀ ਦੱਸਾਂ, ਮੇਰੀ ਨਾ ਇੱਕ ਮੁੰਡੇ ਨਾਲ ਨਾ ਗੱਲਬਾਤ ਚੱਲਦੀ ਸੀਗੀ ਤੇ ਮੈਂ ਉਹਦੇ ਨਾਲ ਨਾ ਕੋਰਟ ਮੈਰਿਜ ਕਰਵਾ ਲਈ, ਤੇ ਉਹਨਾਂ ਲਈ ਨਾ ਮੈਨੂੰ ਨਾ ਤਿੰਨ ਗਵਾਹ ਦੀ ਲੋੜ ਸੀਗੀ, ਤਾਂ ਕਿ ਮੈਂ ਤੁਹਾਡੇ ਤਿੰਨਾਂ ਦੇ ਸਾਈਨ ਕਰਾ ਲਈ। ਤੇ ਹੁਣ ਜੇ ਮੈਂ ਫੋਨ ਕਰਦੀ ਆ, ਉਹ ਮੇਰੇ ਨਾਲ ਰਹਿਣ ਨਾਲ ਨਾ ਇਨਕਾਰ ਕਰਦੇ ਪਏ ਨੇ। ਤੇ ਦੱਸੋ ਹੁਣ ਮੈਂ ਕੀ ਕਰਾਂ?
ਬਿਲਕੁਲ ਸਹੀ ਹੋਇਆ ਤੇਰੇ ਨਾਲ। ਤੇਰੇ ਵਰਗੀਆਂ ਕੁੜੀਆਂ ਨਾ ਮਾਂ-ਬਾਪ, ਭੈਣ ਭਰਾ ਦੀ ਇੱਜ਼ਤ ਨੂੰ ਰੋਲ ਕੇ ਜਿਹੜੀਆਂ ਬਾਹਰ ਖੇ ਖਾਣ ਜਾਂਦੀਆਂ ਨੇ ਨਾ, ਉਹਨਾਂ ਨਾਲ ਇਦਾਂ ਹੀ ਹੋਣਾ ਚਾਹੀਦਾ, ਇਦਾਂ ਹੀ ਧੱਕੇ ਮਿਲਣੇ ਚਾਹੀਦੇ ਤੈਨੂੰ।
ਆਹ ਕੀ ਆ? ਕਿੱਦਾਂ ਦਾ ਬੰਦਾ ਵਾ? ਕੀ ਨਾਮ ਹੈ ਇਹਦਾ?
ਇਹਦਾ ਨਾ ਨਾਮ ਪੁੱਛੋ ਤੁਸੀਂ, ਇਹਦਾ ਤਾਂ ਨਾਂ ਅਸੀਂ ਕਰੇਲਾ ਰੱਖਿਆ ਹੋਇਆ।
ਤੂੰ ਸਹੀ ਗਿਆ, ਜਿਹੋ ਜਿਹਾ ਨਾਮ ਉੱਦਾਂ ਦਾ ਬੰਦਾ।
ਕੀ ਗੱਲ ਬਾਈ, ਜਾਗਦਾ ਹੀ ਆ ਜੇ?
ਹਾਂ, ਜਾਗਦਾ ਮੈਂ। ਤੂੰ ਅੱਧੀ ਰਾਤ ਮੂੰਹ ਕਿੱਥੇ ਚੱਕਿਆ?
ਮੈਂ ਤਾਂ ਬਾਈ ਬਾਥਰੂਮ ਚੱਲਿਆ।
ਜਦ ਤੱਕ ਕੁੜੀ ਇੱਥੇ ਹੈ ਨਾ, ਤੁਸੀਂ ਦੋਨਾਂ ਜਣਿਆਂ ਨੇ ਬਾਹਰਲੇ ਬਾਥਰੂਮ ਜਾਣਾ।
ਉਹ ਕੀ ਬਾਈ ਯਾਰ, ਚਲੇ ਜਾਂਦਾ ਉਧਰ ਹੀ।
ਜਦ ਤੱਕ ਇੱਥੇ ਮੈਂ ਬੈਠਾ ਨਾ, ਤੁਸੀਂ ਦੋਨੇ ਜਣੇ ਅੰਦਰ ਨਹੀਂ ਜਾ ਸਕਦੇ। ਓਏ, ਹੁਣ ਤੂੰ ਕਿੱਧਰ ਨੂੰ ਮੂੰਹ ਚੱਕਿਆ?
ਬਾਈ, ਮੈਂ ਬਾਥਰੂਮ ਜਾਣਾ ਸੀ।
ਉਹ ਤੁਹਾਨੂੰ ਇਕੱਠਿਆਂ ਨੂੰ ਸਾਰਾ ਕੁਝ ਆਉਂਦਾ, ਜਾਂ ਭੱਜਾ ਬਾਹਰ, ਉਹ ਵੀ ਗਿਆ ਹੋਇਆ।
ਚੱਲ ਵੀ ਲੱਕੀ, ਮੈਂ ਤਾਂ ਹੋ ਗਈ ਤਿਆਰ। ਚੱਲ ਦੇਖਦੀ ਆ ਮੈਂ ਇਹਨਾਂ ਚ ਕਿਹਦੇ ਨਾਲ ਵਿਆਹ ਕਰਾਉਣੀ ਆ, ਤੇ ਮੈਂ ਨਾ ਆਫਿਸ ਜਾਣੀ ਆ। ਹੇ ਰੱਬਾ, ਤੁਸੀਂ ਤਾਂ ਮੇਰੀਆਂ ਨਾ ਸਾਰੀਆਂ ਮੁਸ਼ਕਿਲਾਂ ਦਾ ਹੱਲ ਕਰਤਾ।
ਉਹ ਮੇਰੀ ਭੈਣੇ, ਤੂੰ ਕਿੱਥੇ ਚਲੇ ਗਈ ਆ? ਰੱਖੜੀਆਂ ਦਾ ਦਿਨ ਨੇੜੇ ਆ ਰਿਹਾ, ਹੁਣ ਤੈਨੂੰ ਮੈਂ ਕਿੱਥੇ ਕਿੱਥੇ ਲੱਭਾਂ? ਲੱਕੀ ਭੈਣੇ, ਵੈਸੇ ਤੂੰ ਚੰਗਾ ਨਹੀਂ ਕੀਤਾ। ਗਲੀ 'ਚ ਤਾਂ ਕੋਈ ਦਿਖ ਨਹੀਂ ਰਿਹਾ। ਆਹੀ ਗੇਟ ਖੜਕਾ ਕੇ ਦੇਖ ਲਈਏ, ਕੁਛ ਪਤਾ ਲੱਗ ਜੇ। ਪਤਾ ਨਹੀਂ ਕੀ ਗੱਲ ਹੋ ਗਈ ਯਾਰ, ਇਹ ਤਾਂ ਦੇਖ ਕੇ ਹੀ ਭੱਜ ਲਏ ਅੰਦਰ ਨੂੰ, ਸਮਝ ਨਹੀਂ ਆਇਆ।
ਬਾਈ, ਉਹ ਲੱਗਦਾ ਫੇਰ ਕੋਈ ਪੁਲਿਸ ਵਾਲਾ ਆਇਆ।
ਕੀ ਕਹਿਣਾ ਤੂੰ? ਪੁਲਿਸ ਵਾਲੇ ਆਇਆ? ਉਹ ਜਦ ਗੇਟ ਖੜਕਦਾ ਤੇਰੀ ਉਹੀ ਮੋਕ ਨਿਕਲ ਜਾਂਦੀ ਆ। ਤੂੰ ਹਰੇਕ ਨੂੰ ਸਮਝ ਲੈਂਦਾ ਵੀ ਪੁਲਿਸ ਵਾਲੇ ਹੀ ਆ ਇਹ, ਕੋਈ ਹੋਰ ਵੀ ਹੋ ਸਕਦਾ।
ਚੱਲ ਦੇਖਦਾ ਫਿਰ ਮੈਂ। ਹਾਂਜੀ।
ਭਾਈ, ਤੁਸੀਂ ਇਹ ਦੇਖੋ, ਆਹ ਕੁੜੀ ਨੂੰ ਤੁਸੀਂ ਜਾਣਦੇ ਜੇ?
ਦੱਸੋ ਕੀ ਕੰਮ ਸੀ? ਆਜੋ ਭਾਜੀ, ਅੰਦਰ ਬੈਠ ਕੇ ਗੱਲ ਕਰਦੇ ਹਾਂ। ਹਾਂਜੀ, ਹੁਣ ਦੱਸੋ ਜੀ।
ਮੈਂ ਕਹਿੰਦਾ ਸੀ, ਤੁਸੀਂ ਇਹ ਕੁੜੀ ਨੂੰ ਜਾਣਦੇ ਜੇ?
ਇਹ ਤੁਹਾਡੀ ਲੱਗਦੀ ਕੀ ਹੈ ਜੀ?
ਇਹ ਮੇਰੀ sister ਲੱਗਦੀ ਆ। ਕਾਫੀ ਦਿਨਾਂ ਤੋਂ ਮੈਂ ਇਹਨੂੰ ਲੱਭ ਰਿਹਾ ਵਾਂ, ਲੇਕਿਨ ਇਹ ਮੈਨੂੰ ਮਿਲ ਨਹੀਂ ਰਹੀ। ਘਰ ਤੋਂ ਕੋਈ ਗੱਲ ਤੋਂ ਗੱਲ ਹੋ ਗਈ ਸੀ, ਉਸ ਕਰਕੇ ਇਹ ਘਰੋਂ ਰੁੱਸ ਕੇ ਆ ਗਈ ਆ। ਅਗਰ ਤੁਹਾਨੂੰ ਇਸ ਬਾਰੇ ਪਤਾ ਤਾਂ ਮੇਰੀ ਹੈਲਪ ਜ਼ਰੂਰ ਕਰੋ। ਮੈਂ ਬਹੁਤ ਪਰੇਸ਼ਾਨ ਹਾਂ, ਮੈਂ ਬਹੁਤ ਦੇਰ ਤੋਂ ਲੱਭ ਰਿਹਾ ਇਹਨੂੰ।
ਠੀਕ ਆ, ਮੈਂ ਇੱਕ ਮਿੰਟ ਇੱਥੇ ਹੀ ਖੜੋ, ਮੈਂ ਆਇਆ ਇੱਕ ਮਿੰਟ। ਉਹ ਬਾਈ, ਉਹ ਕੁੜੀ ਦਾ ਭਾਈ ਆਇਆ।
ਅੱਛਾ।
ਹੁਣ ਕੀ ਕਰੀਏ?
ਉਹ ਭਾਈ, ਚੰਗੀ ਗੱਲ ਆ, ਜੇ ਉਹਦਾ ਭਾਈ ਆਇਆ ਤਾਂ ਉਹਨੂੰ ਅੰਦਰ ਬੁਲਾਓ।
ਠੀਕ ਆ।
ਹਾਂਜੀ ਭਾਜੀ, ਦੱਸੋ ਕੀ ਕੰਮ ਆਏ ਹੋ?
ਭਾਜੀ, ਮੈਂ ਬਹੁਤ ਪਰੇਸ਼ਾਨ ਹਾਂ। ਮੇਰੀ ਭੈਣ ਕਾਫੀ ਦਿਨਾਂ ਤੋਂ ਘਰੋਂ ਰੁੱਸ ਕੇ ਚਲੀ ਗਈ ਆ। ਆਹ ਉਹਦੀ ਫੋਟੋ ਹੈਗੀ ਆ।
ਠੀਕ ਹੈ।
ਕੀ ਤੁਸੀਂ ਇਹਨੂੰ ਲੱਭਣ ਵਾਸਤੇ ਮੇਰੀ ਮਦਦ ਕਰ ਸਕਦੇ ਜੀ?
ਕੁੜੀ ਤਾਂ ਭਾਜੀ ਦੇਖੀ ਹੋਈ ਹੈ ਸਾਡੀ ਇਹ, ਇਹਨੂੰ ਲੱਭਣ 'ਚ ਕੋਈ ਹੁਣ ਮਸਲਾ ਨਹੀਂ ਹੈਗਾ, ਮਿਲ ਜੂਗੀ।
ਸੱਚੀ ਭਾਜੀ, ਮੇਰੇ ਕੋਲ ਸ਼ਬਦ ਨਹੀਂ ਹੈ ਕਿ ਮੈਂ ਤੁਹਾਡਾ ਕਿਹੜੇ ਸ਼ਬਦਾਂ ਨਾਲ ਤੁਹਾਡਾ ਸ਼ੁਕਰੀਆ ਅਦਾ ਕਰਾਂ। ਮੈਂ ਇੱਕ ਮਹੀਨਾ ਹੋ ਗਿਆ ਇਹਨੂੰ ਬਹੁਤ ਲੱਭ ਲੱਭ ਕੇ ਕਮਲਾ ਹੋ ਗਿਆ, ਲੇਕਿਨ ਮੈਨੂੰ ਕਿਤੇ ਨਹੀਂ ਸੀ ਲੱਭੀ ਇਹ।
ਭਾਈ ਸਾਹਿਬ, ਤੁਸੀਂ ਬਿਲਕੁਲ ਸਹੀ ਜਗ੍ਹਾ ਤੇ ਪਹੁੰਚੇ ਹੋ, ਤੁਹਾਡਾ ਹੁਣ ਮਸਲਾ ਵੀ ਹੱਲ ਹੋ ਜਾਊਗਾ। ਛੋਟੇ।
ਹਾਂਜੀ ਬਾਈ ਜੀ।
ਇੱਥੇ ਆ ਤੂੰ ਮੇਰੇ ਕੋਲ ਛੋਟੇ, ਬੈਠ। ਆ ਫੋਟੋ ਦੇਖਦਾ?
ਹੂੰ ਹੂੰ।
ਇਹ ਇਸੇ ਕੁੜੀ ਦੇ ਭਾਈ ਸਾਹਿਬ ਆਏ ਨੇ।
ਅੱਛਾ ਅੱਛਾ।
ਇਹਨਾਂ ਦਾ ਮਸਲਾ ਹੱਲ ਕਰਨਾ।
ਦੇਖੋ ਤੁਸੀਂ ਕਰਨਾ ਜੀ ਮਸਲਾ ਹੱਲ।
ਆਪਾਂ ਸਾਰਿਆਂ ਦੇ ਰਲ ਮਿਲ ਕੇ ਕਰਨਾ, ਇਹਨਾਂ ਦਾ ਦੁੱਖ ਤਕਲੀਫ ਦੂਰ ਕਰਨਾ।
ਠੀਕ ਹੈ ਜੀ।
ਠੀਕ ਹੈ?
ਹਾਂਜੀ ਬਾਈ ਜੀ।
ਚੱਲ ਕੁੜੀ ਨੂੰ ਬੁਲਾ।
ਅੱਛਾ।
ਹਾਂਜੀ, ਦੱਸੋ।
ਇੱਧਰ ਦੇਖ।
ਲੱਕੀ, ਕਿੱਥੇ ਚਲੀ ਗਈ ਸੀ ਤੂੰ? ਅਸੀਂ ਤਾਂ ਤੈਨੂੰ ਲੱਭ ਲੱਭ ਕੇ ਪਰੇਸ਼ਾਨ ਹੋਏ ਆ ਕਮਲੀਏ।
ਵੀਰੇ, ਮੈਨੂੰ ਮਾਫ ਕਰ ਦਿਓ।
ਲੱਕੀ, ਤੈਨੂੰ ਕਿਸੇ ਨੇ ਕੁਝ ਕਿਹਾ? ਤੈਨੂੰ ਕਿਸੇ ਨੇ ਘੂਰਿਆ? ਸਾਰਾ ਪਰਿਵਾਰ ਤੇਰੇ ਪਿੱਛੇ ਕਮਲਾ ਹੋਇਆ ਫਿਰਦਾ, ਅਸੀਂ ਤਾਂ ਪਰੇਸ਼ਾਨ ਹੋਏ ਫਿਰਦੇ ਹਾਂ।
ਵੀਰੇ, ਮੇਰੇ ਕੋਲ ਬਹੁਤ ਵੱਡੀ ਨਾ ਗਲਤੀ ਹੋ ਗਈ, ਮੈਂ ਨਾ ਕਿਸੇ ਨਾ ਮੁੰਡੇ ਨਾਲ।
ਲੱਕੀ, ਬੱਚਿਆਂ ਕੋਲ ਕਈ ਵਾਰ ਗਲਤੀਆਂ ਹੋ ਜਾਂਦੀਆਂ ਨੇ, ਪਰ ਤੇਰੇ ਬਿਨਾਂ ਸਾਰਾ ਪਰਿਵਾਰ ਸੁੰਨਾ ਬੈਠਾ ਵਾ। ਚੱਲ ਹੁਣ ਆਪਾਂ ਆਪਣੇ ਘਰ ਚੱਲੀਏ।
ਵੀਰੇ, ਘਰ ਤਾਂ ਮੈਂ ਚਲੀ ਜਾਊਂਗੀ, ਪਰ ਮੈਂ ਇਹਨਾਂ ਦਾ ਪਰਿਵਾਰ ਨਹੀਂ ਛੱਡ ਕੇ ਜਾ ਸਕਦੀ, ਕਿਉਂਕਿ ਇਹਨਾਂ ਨੇ ਮੇਰੇ ਔਖੇ ਟਾਈਮ ਦੇ ਵਿੱਚ ਨਾ ਮੈਨੂੰ ਸਹਾਰਾ ਦਿੱਤਾ ਵਾ, ਤੇ ਮੈਂ ਕਿੱਦਾਂ ਚਲੀ ਜਾਵਾਂ ਘਰੇ?
ਲੱਕੀ, ਜੇ ਤੇਰਾ ਸਹਾਰਾ ਬਣੇ ਨੇ ਤੇ ਕੋਈ ਗੱਲ ਨਹੀਂ, ਇਹਨਾਂ ਨੇ ਮੇਰਾ ਸਾਥ ਵੀ ਦਿੱਤਾ ਵਾ। ਆਪਾਂ ਇਹਨਾਂ ਨੂੰ ਇਸ ਤਰ੍ਹਾਂ ਛੱਡ ਕੇ ਨਹੀਂ ਜਾਵਾਂਗੇ। ਜੋ ਵੀ ਜਿੱਦਾਂ ਤੂੰ ਕਹੇਂਗੀ, ਮੈਂ ਉਦਾਂ ਹੀ ਕਰਨ ਨੂੰ ਤੇਰੇ ਨਾਲ ਤਿਆਰ ਹਾਂ।
ਤੁਸੀਂ ਤਾਂ ਭੈਣ ਭਾਈ ਮਿਲ ਗਏ, ਘਰ ਨੂੰ ਚਲੇ ਜਾਵੋਗੇ ਆਪਦੇ, ਸਾਡਾ ਛੜਿਆਂ ਦਾ ਕੀ ਬਣੂਗਾ?
ਬਾਈ ਜੀ, ਤੁਸੀਂ ਕਿਉਂ ਘਬਰਾਉਂਦੇ ਹੋ? ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੈਂ ਤਿੰਨਾਂ ਵਿੱਚ ਇੱਕ ਨਾਲ ਵਿਆਹ ਕਰਵਾਉਂਗੀ, ਤੇ ਮੈਂ ਕਰਵਾਉਂਗੀ।
ਨਾ ਵਿਆਹ ਕਰਾਉਣ ਨੂੰ ਤਾਂ ਤੂੰ ਪਹਿਲਾਂ ਵੀ ਕਹਿੰਦੀ ਸੀ, ਯਾਰ ਸਾਈਨ ਕਰਾ ਕੇ ਲੈ ਗਈ ਸੀਗੀ। ਹੁਣ ਤਾਂ ਤੂੰ ਆਪਣੇ ਘਰੇ ਚੱਲ ਜਾਣਾ ਵਾ, ਸਾਨੂੰ ਕੀ ਪਤਾ ਤੂੰ ਕਿਹਦੇ ਨਾਲ ਕਰਾਏਂਗੀ।
ਵੀਰੇ, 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 ਇੱਕ ਮਿੰਟ, ਮੈਂ ਆਈ। ਕਰੇ ਲਿਆ, ਬਰਾਤ ਲੈ ਕੇ ਘਰ ਨੂੰ ਆ ਜਾਈ।